ਸੁਰਸਰੀ ਸਲਲ ਕ੍ਰਿਤ ਬਾਰਨੀ ਰੇ। ਸੁਰਸਰੀ ਕਹਿੰਦੇ ਨੇ ganga ਨੂੰ, ਸਲਲ ਕਹਿੰਦੇ ਨੇ ਪਾਣੀ ਨੂੰ, ਕ੍ਰਿਤ ਬਣਾਈ ਹੋਈ, ਬਾਰਨੀ ਕਹਿੰਦੇ ਨੇ ਸ਼ਰਾਬ ਨੂੰ। ਕਹਿੰਦੇ ਜੇ ਰੱਬ ਜੀ ਦੇ ਪਿਆਰਿਆਂ ਦੇ ਸਾਹਮਣੇ ਕੋਈ ganga ਦੇ ਪਾਣੀ ਤੋਂ ਸ਼ਰਾਬ ਬਣਾ ਕੇ ਰੱਖ ਦੇਵੇ, ਕਿਉਂਕਿ ਸਨਾਤਨ ਧਰਮ ਦੇ ਵਿੱਚ ganga ਨੂੰ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ। ਇਹ ਵੀ ਬੇਨਤੀ ਕਰਦੇ ਮਾਂ, ਭਗਤ ਰਵਿਦਾਸ ਜੀ ਮਹਾਰਾਜ ਕੇਵਲ ਰੱਬ ਜੀ ਦੇ ਨਾਮ ਨੂੰ ਪਵਿੱਤਰ ਮੰਨਦੇ ਨੇ। ਉਹਨਾਂ ਨੇ ਸਾਨੂੰ ਸਮਝਾਇਆ ਰੱਬ ਜੀ ਦਾ ਨਾਮ ਬੜਾ ਪਵਿੱਤਰ ਹੈ, ਜਿਹੜਾ ਉਹਦੇ ਨਾਲ ਜੁੜਦਾ ਉਹ ਖੁਦ ਪਵਿੱਤਰ ਹੋ ਜਾਂਦਾ ਹੈ। ਪਰ ਉਸ ਸਮੇਂ ਜੋ ਗੱਲ ਪ੍ਰਚਲਿਤ ਸੀ, ਉਦਾਹਰਨ ਦਿੱਤੀ ਭਗਤ ਰਵਿਦਾਸ ਜੀ ਮਹਾਰਾਜ ਨੇ, ਕਹਿੰਦੇ ganga ਦੇ ਪਾਣੀ ਨੂੰ ਬੜਾ ਪਵਿੱਤਰ ਮੰਨਿਆ ਜਾਂਦਾ ਹੈ। ਜੇ ਰੱਬੀ ਪਿਆਰਿਆਂ ਦੇ ਸਾਹਮਣੇ ਕੋਈ ganga ਤੋਂ ਪਾਣੀ ਲਿਆ ਕੇ ਸ਼ਰਾਬ ਬਣਾ ਕੇ ਰੱਖ ਦੇਵੇ, ਰੱਬੀ ਪਿਆਰਿਆਂ ਨੇ ਉਦਾਂ ਤੇ ਸ਼ਰਾਬ ਪੀਣੀ ਕੀ ਆ, ganga ਦੇ ਪਾਣੀ ਤੋਂ ਬਣੀ ਸ਼ਰਾਬ ਨੂੰ ਵੀ ਹੱਥ ਨਹੀਂ ਲਾਉਂਦੇ। ਉਦਾਂ ਤੇ ਪੀਣੀ ਕੀ ਆ, ਔਗਣ ਤੇ ਔਗਣ ਆ ਨਾ, ਉਹ ਜਾਣਦੇ ਨੇ। ਭਗਤ ਰਵਿਦਾਸ ਜੀ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਇਸੇ ਤਰ੍ਹਾਂ ਕਿਸੇ ਵੀ ਗੱਲ ਦਾ ਹੰਕਾਰ ਹੋਵੇ, ਹੰਕਾਰ ਤੇ ਹੰਕਾਰ ਹੈ, ਭਾਵੇਂ ਉੱਚੀ ਕੁੱਲ ਉੱਚੀ ਜਾਤ ਦਾ ਕਿਉਂ ਨਾ ਹੋਵੇ। ਜੇ ਅੰਦਰ ਔਗਣ ਆ ਗਿਆ, ਕਿਸੇ ਵੀ ਪ੍ਰਕਾਰ ਦਾ ਹੰਕਾਰ ਆ ਗਿਆ, ਰੱਬ ਜੀ ਪ੍ਰਵਾਨ ਨਹੀਂ ਕਰਨਗੇ। ਕਬੀਰ ਮਾਇਆ ਤਜੀ ਤੋ ਕਿਆ ਭਇਆ, ਜੋ ਮਾਣ ਤਜਿਆ ਨਹੀਂ ਜਾਏ। ਮਾਨ ਮੁਨੀ ਮੁਨਵਰ ਗਲੇ, ਇਹ ਮਾਣ ਸਭੈ ਕੋ ਖਾਏ। ਹੰਕਾਰ ਕਿਸੇ ਵੀ ਚੀਜ਼ ਦਾ ਮਾੜਾ ਹੈ। ਨਾਲ ਨਾਲ ਆਪਾਂ ਸਿੱਖਿਆ ਵੀ ਲੈ ਲਈਏ। ਭਗਤ ਰਵਿਦਾਸ ਜੀ ਮਹਾਰਾਜ ਫਰਮਾ ਰਹੇ ਨੇ, ਰੱਬੀ ਪਿਆਰੇ ganga ਦੇ ਪਾਣੀ ਤੋਂ ਬਣੀ ਸ਼ਰਾਬ ਨੂੰ ਹੱਥ ਨਹੀਂ ਲਾਉਂਦੇ। ਤੇ ਅਸੀਂ ਵੀ ਇਹ ਜੋ ਗੁਰੂਆਂ ਦੀ ਧਰਤੀ ਤੇ ਠੇਕੇ ਖੁੱਲ ਰਹੇ ਹਨ ਥਾਂ ਥਾਂ ਤੇ, ਇੱਥੋਂ ਤੱਕ ਮੇਨ ਰੋਡਾਂ ਦੇ ਉੱਤੇ ਵੀ, ਪਹਿਲਾਂ ਤੇ ਕਹਿੰਦੇ ਸੀ ਜੀ ਟੀ ਰੋਡ ਤੋਂ ਠੇਕੇ ਹਟਾ ਦਿੱਤੇ ਜੀ, ਪਰਾਂ ਕਰਤੇ, ਹੁਣ ਫੇਰ ਉਹੀ ਹਾਲਾਤ, ਹਰ ਇੱਕ ਪਿੰਡ ਵਿੱਚ ਠੇਕੇ ਬਣ ਰਹੇ ਨੇ। ਇਹਦਾ ਮਤਲਬ ਸੀ ਭਗਤ ਰਵਿਦਾਸ ਮਹਾਰਾਜ ਜੀ ਦੇ ਬਚਨਾਂ ਨੂੰ ਕਮਾਇਆ ਨਹੀਂ। ਉਹ ਕਹਿੰਦੇ ਉਦਾਂ ਤੇ ਸ਼ਰਾਬ ਪੀਣੀ ਕੀ ਹੈ, ਜੇ ਕੋਈ ਬੇਨਤੀਆਂ ਕਰੇ ਬੋਲੇ, ਇਹ ਤਾਂ ਜੀ ganga ਦੇ ਪਾਣੀ ਤੋਂ ਬਣੀ ਹੋਈ ਆ, ਉਹਨੂੰ ਵੀ ਹੱਥ ਨਹੀਂ ਲਾਉਣਾ। ਤੇ ਅਸੀਂ ਤਾਂ ਉਹਨੂੰ ਸਮਾਜਿਕ ਮਾਨਤਾ ਵੀ ਦੇਣ ਲੱਗ ਗਏ ਤੇ ਧਾਰਮਿਕ ਮਾਨਤਾ ਵੀ ਦੇਣੀ ਸ਼ੁਰੂ ਕਰਤੀ। ਧਰਮ ਦੀ ਆੜ ਵਿੱਚ ਵੀ ਸ਼ਰਾਬ ਚੱਲਦੀ ਆ ਤੇ ਸਮਾਜ ਦੀ ਆੜ ਵਿੱਚ ਵੀ ਹੋ ਰਿਹਾ ਨਾ। ਕਿੰਨੀਆਂ ਐਸੀਆਂ ਥਾਵਾਂ ਨੇ ਜਿੱਥੇ ਸ਼ਰਾਬਾਂ ਚੜ੍ਹਦੀਆਂ ਨੇ।
ਇੱਥੋਂ ਤੱਕ ਬੀਬੀਆਂ ਭੈਣਾਂ ਵੀ ਲਾਈਨ ਵਿੱਚ ਲੱਗਦੀਆਂ ਸ਼ਰਾਬਾਂ ਦੀਆਂ ਬੋਤਲਾਂ ਲੈ ਕੇ। ਇੱਕ ਤਾਂ ਜਗਰਾਉਂ ਨੇੜੇ ਪਖੰਡ ਦੀ ਥਾਂ ਅਖਬਾਰ 'ਚ ਵੀ ਖਬਰ ਆਈ ਸੀ, ਕਹਿੰਦੇ ਜੀ ਬੜਾ ਭਾਰੀ ਮੇਲਾ ਲੱਗਦਾ ਹੈ। ਤੇ ਮਹਾਨਤਾ ਕੀ ਹੈ ਉਹਨਾਂ ਦੀ ਜਿੱਥੇ ਮੇਲਾ ਲੱਗਦਾ ਹੈ, ਕੀ ਉਹਨਾਂ ਨੇ ਸਮਾਜ ਨੂੰ ਦੇਣ ਦਿੱਤੀ। ਤੇ ਅਖਬਾਰ ਵਿੱਚ ਲਿਖਿਆ ਹੋਇਆ ਸੀ, ਖਬਰ ਸੀ, ਸ਼ਾਇਦ ਆਪ ਜੀ ਨੇ ਪੜ੍ਹੀ ਹੋਵੇ, ਕਹਿੰਦੇ ਜੀ ਇਹ ਸਵਾ ਲੱਖ ਬੋਤਲ ਸ਼ਰਾਬ ਦੀ ਪੀ ਗਏ ਸੀ। ਕਮਲੀ ਦੁਨੀਆ ਉਹਨਾਂ ਨੂੰ ਵੀ ਪੂਜੀ ਜਾਂਦੀ ਆ। ਬਾਣੀ ਨੇ ਦੱਸੀ ਹੈ ਜੀ, ਸ਼ਬਦ ਤੋਂ ਬਿਨਾਂ ਦੁਨੀਆ ਕਮਲੀ ਹੋ ਜਾਂਦੀ ਆ, ਗਿਆਨ ਤੋਂ ਬਿਨਾਂ ਜੱਗ ਕਮਲਾ ਹੀ ਫਿਰ ਰਿਹਾ ਹੈ। ਕਮਲ ਪੁਣਾ ਹੀ ਨਾ, ਜਿਹੜੇ ਸ਼ਰਾਬਾਂ ਪੀਂਦੇ ਚਲੇ ਗਏ ਉਹਨਾਂ ਦੀ ਪੂਜਾ, ਉਹਨਾਂ ਥਾਵਾਂ ਤੇ ਮੇਲੇ ਲੱਗ ਰਹੇ ਨੇ। ਕਹਿੰਦੇ ਸਵਾ ਲੱਖ ਬੋਤਲ ਸ਼ਰਾਬ ਦੀ ਪੀ ਲਈ। ਤੇ ਅੱਗੇ ਲਿਖਿਆ ਸੀ, ਕਹਿੰਦੇ ਜੀ ਫਿਰ ਇੱਕ ਸ਼ਰਧਾਲੂ ਆਇਆ ਹੋਰ ਸ਼ਰਾਬ ਲੈ ਕੇ, ਕਹਿੰਦੇ ਜੀ ਪੀਓ। ਤੇ ਉਹ ਕਹਿੰਦੇ ਵੀ ਮੇਰੀ ਤਾਂ ਪੂਰੀ ਹੋ ਗਈ। ਪੂਰੀ ਤੇ ਆਪੇ ਹੋ ਗਈ, ਜਿਹਨੇ ਸਵਾ ਲੱਖ ਬੋਤਲ ਸ਼ਰਾਬ ਦੀ ਪੀ ਲਈ ਉਹਦੇ ਸਰੀਰ ਦਾ ਹਾਲ ਕੀ ਹੋਇਆ ਹੋਣਾ। ਕਹਿੰਦੇ ਜੀ ਚੜ੍ਹਾਈ ਕਰ ਗਏ, ਫਿਰ ਉੱਥੇ ਮੇਲੇ ਲੱਗਣ ਲੱਗ ਗਏ, ਸ਼ਰਾਬਾਂ ਚੜ੍ਹਨ ਲੱਗ ਗਈਆਂ। ਤੇ ਅੱਗੇ ਲਿਖਿਆ, ਮੈਂ ਪੜ੍ਹ ਕੇ ਹੈਰਾਨ ਹੋਈ, ਅਗਲੀ ਲਾਈਨ 'ਚ ਲਿਖਿਆ ਸੀ, ਕਹਿੰਦੇ ਇੱਕ ਦਿਨ ਬੀਬੀਆਂ ਲਈ ਰਾਖਮ ਹੈ ਜਦੋਂ ਬੀਬੀਆਂ ਸ਼ਰਾਬ ਚੜਾਉਣ ਆਉਂਦੀਆਂ ਨੇ। ਮੇਰੀਓ ਭੈਣੋ, ਕਿਵੇਂ ਬਚਾਵਾਂਗੇ ਵੀਰਾਂ ਨੂੰ? ਮੇਰੀਆਂ ਮਾਤਾਵਾਂ ਭੈਣਾਂ ਗੌਰ ਕਰਨ, ਕਿਵੇਂ ਪੁੱਤਾਂ ਨੂੰ ਬਚਾਵਾਂਗੇ? ਕਈ ਤੇ ਸ਼ਰਾਬ ਨੂੰ ਨਸ਼ਾ ਹੀ ਮੰਨਣੋਂ ਹਟ ਗਏ, ਕਹਿੰਦੇ ਚਲੋ ਸ਼ਰਾਬ ਹੀ ਪੀਂਦਾ, ਚਿੱਟਾ ਥੋੜੀ ਪੀਂਦਾ। ਜਿੱਥੇ ਚਿੱਟਾ ਬਹੁਤ ਮਾੜਾ, ਉੱਥੇ ਸ਼ਰਾਬ ਵੀ ਬੜੀ ਮਾੜੀ ਆ। ਕਿੰਨੀ ਮਾੜੀ ਹੋਏਗੀ। ਭਗਤ ਰਵਿਦਾਸ ਮਹਾਰਾਜ ਜੀ ਨੂੰ ਕਹਿਣਾ ਪਿਆ, ਕਹਿੰਦੇ ਗੰਗਾ ਦੇ ਪਾਣੀ ਤੋਂ ਬਣੀ ਸ਼ਰਾਬ ਨੂੰ ਵੀ ਹੱਥ ਨਾ ਲਾਈ, ਰੱਬੀ ਪਿਆਰੇ ਨਹੀਂ ਲਾਉਂਦੇ। ਬੜੀ ਮਾੜੀ ਆ ਨਾ, ਤਾਂ ਹੀ ਜ਼ਿਕਰ ਕੀਤਾ ਉਹਨਾਂ ਨੇ, ਉਦਾਹਰਨ ਦਿੱਤੀ। ਸੋ ਆਪਾਂ ਵੀ ਸੁਚੇਤ ਹੋਈਏ, ਧਾਰਮਿਕ ਮਾਨਤਾ ਜੋ ਦੇ ਰਹੇ ਨੇ ਉਹਨਾਂ ਨੂੰ ਸਵਾਲ ਕਰੀਏ। ਤੇ ਦੂਜੇ ਨੰਬਰ ਤੇ ਸਮਾਜਿਕ ਮਾਨਤਾ, ਕਹਿੰਦੇ ਜੀ ਸ਼ਰਾਬ ਤੋਂ ਬਿਨਾਂ ਤੇ ਵਿਆਹ ਹੀ ਨਹੀਂ ਹੁੰਦਾ, ਵਿਆਹ ਸ਼ਰਾਬ ਤੋਂ ਬਿਨਾਂ ਕਾਹਦਾ? ਜਾਂ ਕਹਿੰਦੇ ਘਰ ਵਿੱਚ ਆਏ ਪ੍ਰਾਹੁਣਿਆਂ ਦੀ ਸ਼ਰਾਬ ਤੋਂ ਬਿਨਾਂ ਸੇਵਾ ਨਹੀਂ ਹੁੰਦੀ। ਕਈ ਤੇ ਘਰਾਂ ਵਿੱਚ ਲਿਆ ਕੇ ਰੱਖਣ ਲੱਗ ਗਏ, ਕਈਆਂ ਨੇ ਤਾਂ ਆਪਣੇ ਘਰਾਂ ਨੂੰ ਵੀ ਠੇਕੇ ਬਣਾਉਣਾ ਸ਼ੁਰੂ ਕਰਤਾ ਜੀ, ਕਈ ਪ੍ਰਕਾਰ ਦੀ ਅਲਮਾਰੀਆਂ ਬਣਾ ਲਈਆਂ ਸਪੈਸ਼ਲ, ਕੱਚ ਦੇ ਸ਼ੀਸ਼ੇ ਲਵਾ ਲਏ, ਕਹਿੰਦੇ ਦੂਰੋਂ ਹੀ ਪਈ ਦਿਸੇ, ਜਿਹਨੂੰ ਜਿਹੜੀ ਪਸੰਦ ਹੈ ਦੱਸ ਦੂ ਆ ਕੇ। ਕਹਿੰਦੇ ਕੀ ਪਤਾ ਪ੍ਰਾਹੁਣੇ ਕਦੋਂ ਆ ਜਾਣ ਘਰੇ। ਬਚੀਏ ਇਹੋ ਜਿਹੀਆਂ ਗੱਲਾਂ ਤੋਂ, ਸੁਚੇਤ ਹੋਈਏ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਗੰਗਾ ਦੇ ਪਾਣੀ ਤੋਂ ਬਣੀ ਸ਼ਰਾਬ ਨੂੰ ਵੀ ਰੱਬੀ ਪਿਆਰੇ ਹੱਥ ਨਹੀਂ ਲਾਉਂਦੇ, ਉਦਾਂ ਤੇ ਪੀਣੀ ਕੀ ਆ। ਸੁਰਸਰੀ ਸਲਲ ਕ੍ਰਿਤ ਬਾਰਨੀ ਰੇ, ਸੰਤ ਜਨ ਕਰਤ ਨਹੀਂ ਪਾਨੰ, ਸੁਰਾ ਅਪਵਿੱਤਰ ਨਤ ਅਵਰ ਜਲ ਰੇ।
ਸੁਰਸਰੀ ਮਿਲਤ ਨਹਿ ਹੋਏ ਆਨੰ। ਸੁਰਾ ਵੀ ਸ਼ਰਾਬ ਨੂੰ ਕਹਿੰਦੇ ਨੇ। ਕਹਿੰਦੇ ਸ਼ਰਾਬ ਪਵਿੱਤਰ, ਜੋ ਜੋ ਬੜੀ ਪਵਿੱਤਰ ਹੈ। ਹੋਰ ਵੀ ਬੜੇ ਮੈਲੇ ਪਾਣੀ, ਸੁਰਾ ਅਪਵਿੱਤਰ ਨਤ ਅਵਰ ਜਲ ਰੇ। ਅਵਰ ਦਾ ਅਰਥ ਹੋਰ, ਹੋਰ ਵੀ ਜਿੰਨੇ ਜਲ ਮੈਲੇ ਹੋਏ ਹੋਣ ਉਹਨੂੰ ਸੁਰਸਰੀ ਦੇ ਵਿੱਚ ganga ਵਿੱਚ ਰਲਾ ਦਿੱਤਾ ਜਾਵੇ, ਭਾਵ ਸਾਫ਼ ਪਾਣੀ ਵਿੱਚ ਮਿਲਾ ਦਿੱਤਾ ਜਾਵੇ, ਫਿਰ ਪਹਿਚਾਣ ਨਹੀਂ ਹੁੰਦੀ। ਉਹ ਮਾੜੀਆਂ ਚੀਜ਼ਾਂ ਸਾਫ਼ ਪਾਣੀ ਵਿੱਚ ਰਲ ਕੇ ਇੱਕ ਮਿੱਕ ਹੋ ਜਾਂਦੀਆਂ ਨੇ, ਭਾਵ ਸਾਫ਼ ਹੋ ਜਾਂਦੀਆਂ ਨੇ, ਪਹਿਚਾਣ ਨਹੀਂ ਨਾ ਰਹਿੰਦੀ। ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ, ਇਹ ਨਗਰ ਦੇ ਲੋਕੋ, ਤੁਸੀਂ ਮੈਨੂੰ ਨੀਚ ਕਹਿੰਦੇ ਹੋ, ਚੇਤੇ ਰੱਖੋ ਹੁਣ ਨੀਚ ਨਹੀਂ ਰਹਿ ਗਿਆ। ਉਸ ਵੱਡੇ ਮਾਲਕ ਨਾਲ ਜੁੜ ਕੇ ਮੈਂ ਉਹਦੇ 'ਚ ਇੱਕ ਮਿੱਕ ਹੋ ਗਿਆ, ਹੁਣ ਮੇਰੇ ਤੇ ਮੇਰੇ ਮਾਲਕ ਵਿੱਚ ਕੋਈ ਭੇਦ ਹੀ ਨਹੀਂ ਰਹਿ ਗਿਆ। ਰੱਬੀ ਪਿਆਰਿਆਂ ਵਿੱਚ ਕੋਈ ਭੇਦ ਨਹੀਂ। ਆਪਾਂ ਰੋਜ਼ ਪੜ੍ਹਦੇ ਹਾਂ ਨਾ, ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਸੇ ਹਰ ਹਰ ਰੂਪ ਸਮਾਸੀ। ਉਹ ਸਮਾ ਗਏ, ਵਿੱਚ ਭੇਦ ਹੋ ਗਏ। ਰਾਮ ਕਬੀਰਾ ਏਕ ਭਏ ਹੈ, ਕੋਇ ਨਾ ਸਕੇ ਪਛਾਨੀ। ਕੋਈ ਪਹਿਚਾਣ ਹੀ ਨਹੀਂ ਕਰ ਸਕਦਾ, ਇੱਕ ਮਿੱਕ ਨੇ। ਠੀਕ ਹੈ, ਸਰੀਰ ਦਾ ਆਕਾਰ ਹੈ, ਪਰਮੇਸ਼ਰ ਦਾ ਕੋਈ ਆਕਾਰ ਨਹੀਂ, ਪਰ ਉਹ ਜਿਹੜੀ ਜੋਤ ਹੈ ਨਾ ਅੰਦਰ, ਬਸ ਉਹ ਸਮਾ ਗਈ। ਅਭੇਦਤਾ ਹੈ। ਜਦੋਂ ਸਰੀਰ ਦਾ ਠੀਕਰਾ ਫੁੱਟਿਆ, ਬਸ ਜਿਉਂ ਜਲ ਮੈਂ ਜਲਾਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਜਿਉਂਦੇ ਜੀ ਇੱਕ ਮਿੱਕ ਹੋਏ ਨੇ। ਜਿਹੜੇ ਜਿਉਂਦੇ ਜੀ ਇੱਕ ਮਿੱਕ ਹੁੰਦੇ ਆ ਨਾ, ਔਰ ਜਦੋਂ ਸਰੀਰ ਦੂਰ ਹੁੰਦਾ, ਸਰੀਰ ਸਾਥ ਛੱਡਦਾ, ਆਤਮਾ ਵਿੱਚੋਂ ਉਡਾਰੀ ਲਾਉਂਦੀ ਆ, ਉਦੋਂ ਵੀ ਇੱਕ ਮਿੱਕ ਹੀ ਨੇ। ਇਸੇ ਕਰਕੇ ਭਗਤ ਰਵਿਦਾਸ ਜੀ ਮਹਾਰਾਜ ਉਸ ਸਮੇਂ ਲੁਕਾਈ ਨੂੰ ਦੱਸ ਰਹੇ ਨੇ, ਅੱਜ ਵੀ ਜਿਨ੍ਹਾਂ ਨੂੰ ਜਾਤ ਦਾ ਹੰਕਾਰ ਹੈ ਉਹਨਾਂ ਨੂੰ ਵੀ ਉਪਦੇਸ਼ ਦੇ ਰਹੇ ਨੇ। ਜਿਹੜੇ ਰੱਬ ਜੀ ਨਾਲ ਇੱਕ ਮਿੱਕ ਹੋ ਜਾਂਦੇ ਆ, ਉਹਨਾਂ ਦੀ ਪਿਛਲੀ ਜਾਤ ਗੋਤ ਖਤਮ ਹੋ ਜਾਂਦਾ ਹੈ। ਪੰਦਰਾਂ ਭਗਤ ਸਾਹਿਬਾਨ ਇੱਕੋ ਮੰਜਾ ਸਾਹਿਬ ਤੇ ਸੁਸ਼ੋਭਿਤ ਨੇ, ਇੱਕੋ ਮੰਜੀ ਸਾਹਿਬ ਤੇ, ਜਾਤ ਗੋਤ ਦੇ ਪਿੰਜਰੇ ਚੋਂ ਨਿਕਲੇ ਹੋਏ ਨੇ। ਲੋਕਾਂ ਨੇ ਜਿਹੜੀਆਂ ਜਾਤਾਂ ਪਾਤਾਂ ਬਣਾਈਆਂ ਉਹਦੇ ਚੋਂ ਨਿਕਲ ਗਏ, ਤਾਂ ਗੁਰੂ ਪਿਤਾ ਜੀ ਨੇ ਆਪਣੇ ਕਲਾਵੇ ਚ ਲਏ, ਉਹਨਾਂ ਨੂੰ ਗੋਦੀ 'ਚ ਬਿਠਾਇਆ ਨਾ, ਮਾਣ ਦਿੱਤਾ, ਸਤਿਕਾਰ ਦਿੱਤਾ।